ਫੋਟੋ ਤੇ ਯਾਰ ਮੇਰੇ ਕੋਲ ਆ ਗਈ ਆ, ਪਰ ਇਹ ਆ ਵੀ ਜੇ ਯਕਦਮ ਸਾਰਿਆਂ ਨੂੰ ਦੱਸੀ ਨਾ ਤੇ ਜ਼ਿਆਦਾ ਰੌਲਾ ਪੈ ਜਾਣਾ। ਇਦਾਂ ਕਰਨਾ ਵਾ, ਪਹਿਲਾਂ ਨਾ ਰੁਪਿੰਦਰ ਨੂੰ ਦੱਸਣਾ ਵਾ, ਫਿਰ ਹੌਲੀ ਹੌਲੀ ਸਾਰਿਆਂ ਕੋਲ ਜਾਊਂਗਾ। ਇਹ ਆ ਵੀ ਫਿਰ ਯਕੀਨ ਜਿਹਾ ਹੋ ਜਾਊਗਾ ਸਾਰਿਆਂ ਨੂੰ। ਰੁਪਿੰਦਰ ਪਤਾ ਨਹੀਂ ਕਿੱਥੇ। ਓਏ ਆ ਗੱਲ ਸੁਣੀ ਆਣ ਕੇ।
ਹਾਂਜੀ, ਆਵਾਜ਼ਾਂ ਦੇਣ ਦੇ।
ਉਹ ਆਵਾਜ਼ ਮੈਂ ਕੀ ਦੇਣੀ ਆ?
ਕੀ ਹੋਇਆ ਵਾ?
ਉਹ ਮੈਂ ਤੇ ਕਹਿਣ ਡਿਆ ਸੀ ਤੂੰ ਮੰਮੀ ਨਾਲ ਆਪ ਹੀ ਗੱਲ ਕਰਨੀ ਜਿਹੜੀ ਤੈਨੂੰ ਮੈਂ ਗੱਲ ਦੱਸਣ ਲੱਗਾ ਵਾਂ।
ਕਿਹੜੀ ਗੱਲ ਵਾ, ਦੱਸੋ ਸਹੀ।
ਉਹ ਤੁਸੀਂ ਕਹਿੰਦੇ ਸੀ ਨਾ ਫੋਟੋ ਮੰਗਾ ਉਹਦੀ, ਤੇ ਆਹ ਵੇਖ ਲਾ ਉਹਦੀ ਫੋਟੋ।
ਆਹੋ।
ਆਹ ਹੁਣ ਝੂਠ ਤੇ ਨਹੀਂ ਨਾ?
ਹਾਏ ਰੱਬਾ,
ਤੁਸੀਂ ਮੇਰੇ ਤੇ ਯਕੀਨ ਨਹੀਂ ਨਾ ਕਰਦੇ, ਆਹ ਵੇਖ ਲਾ ਹੁਣ ਤੇਰੇ ਅੱਖੀਂ ਆ ਨਾ।
ਹਾਏ ਆਹ ਕੀ ਕੰਮ ਬਣ ਗਿਆ ਵਾ। ਮੈਂ ਤਾਂ ਸੋਚਿਆ ਸੀ ਵੀ ਖਰੇ ਉਦਾਂ ਹੀ ਗੱਲਾਂ ਕਰਨ ਦੇ ਆ, ਪਰ ਹੁਣ ਤੇ ਫੋਟੋ ਵੀ ਆ ਗਈ ਆ।
ਯਾਰ ਉਹਨੇ ਮਹਾਂ ਫੋਟੋ ਖਿੱਚੀ ਆ, ਕੀ ਪਤਾ ਕਿੱਥੇ ਖਲੋਤੇ ਆ ਕਿੱਥੇ ਨਹੀਂ।
ਸੱਚੀ ਇਹ ਤਾਂ ਗੱਲ ਬੜੀ ਟੈਨਸ਼ਨ ਵਾਲੀ ਹੋ ਗਈ ਆ। ਮੇਰੀ ਇੱਕ ਗੱਲ ਸੁਣੋ ਹੁਣ ਧਿਆਨ ਦੇ ਨਾਲ, ਇਹ ਵਾਲੀ ਫੋਟੋ ਨਾ ਹੁਣ ਘਰ ਕਿਸੇ ਨੂੰ ਵਿਖਾਇਓ ਨਾ।
ਕਿਉਂ?
ਕਿਉਂ ਕੀ ਆ, ਜਦੋਂ ਆਹ ਫੋਟੋ ਵੇਖਣਗੇ ਤਾਂ ਉਹਨਾਂ ਦੀਆਂ ਆਂਦਰਾਂ ਨਾ ਧੋਈਆਂ ਜਾਣਗੀਆਂ।
ਉਹ ਮੇਰੀ ਗੱਲ ਸੁਣ, ਡੈਡੀ ਨੇ ਤੇ ਮੰਮੀ ਨੇ ਤੇ ਮੇਰੇ ਰਗਾਂ 'ਚ ਗੂੜ ਦਿੱਤਾ ਵਾ। ਉਹ ਕਹਿਣ ਡਿਆ ਵੀ ਹੁਣੇ ਫੋਟੋ ਮੰਗਾ। ਪਹਿਲਾਂ ਉਹਨਾਂ ਨੇ ਕਹਿਣਾ ਐਵੇਂ ਭੁੜਕੀ ਜਾਣ ਡਿਆ ਤੇ ਹੁਣ ਤੱਕ ਫੋਟੋ ਨਹੀਂ ਆਉਣ ਡਈ।
ਆਹ ਫੋਟੋ ਵੱਲ ਵੇਖ ਕੇ ਤੇ ਮੈਨੂੰ ਏਦਾਂ ਹੋਰ ਤਰ੍ਹਾਂ ਹੋਣ ਡਿਆ ਵਾ, ਤੇ ਮੰਮੀ ਤੇ ਕੀ ਬੀਤੂਗੀ।
ਉਹ ਮੈਨੂੰ ਇਹ ਗੱਲ ਦਾ ਨਹੀਂ ਆ ਪਤਾ, ਮੈਂ ਉਹਨਾਂ ਨੂੰ ਫੋਟੋ ਵਿਖਾਲ ਦੇਣੀ ਆ। ਜੋ ਕਰਨਾ ਵਾ ਨਾ ਉਹਨਾਂ ਨੇ ਕਰਨਾ ਵਾ ਹੁਣ।
ਇਹ ਤੁਹਾਨੂੰ ਹੁਣ ਫੋਟੋ ਆਈ ਆ?
ਉਹ ਅਜੇ ਹੁਣੇ ਆਈ ਆ, ਪੰਦਰਾਂ ਵੀਹ ਮਿੰਟ ਹੋਏ ਆ।
ਹੁਣ ਤੇ ਸੱਚ ਪਤਾ ਲੱਗ ਹੀ ਗਿਆ ਵਾ ਨਾ। ਉਹਨੇ ਦਿਨਾਂ ਦਾ ਕਰਨ ਦੇ ਸੀ ਵੀ ਪਤਾ ਨਹੀਂ ਵੀ ਕੀ ਗੱਲ ਵਾ ਤੇ ਕੀ ਨਹੀਂ, ਹੁਣ ਤੇ ਆਹ ਵੇਖ ਕੇ ਸੱਚ ਪਤਾ ਲੱਗ ਹੀ ਗਿਆ ਵਾ।
ਉਹ ਚੱਲ ਇਹ ਆ, ਉਹ ਜੋਤ ਨੂੰ ਚੱਲ ਤੂੰ ਹੌਸਲੇ ਨਾਲ ਕਹੀਂ ਹੁਣ, ਠੀਕ ਆ ਨਾ? ਤੇ ਮੰਮੀ ਨੂੰ ਮੈਂ ਆਪੇ ਸਮਝਾ ਲੈਣਾ।
ਉਹਨੂੰ ਮੈਂ ਕੀ ਕਵਾਂ, ਉਹਦਾ ਤੇ ਫੇਰ ਉਹ ਹਾਲ ਹੋ ਜਾਣਾ ਵਾ।
ਉਹਨੂੰ ਦੱਸਣਾ ਤੇ ਹੈ ਕਿ ਨਹੀਂ, ਦੱਸਣਾ ਤੇ ਪੈਣਾ ਹੀ ਆ ਉਹਨੂੰ।
ਮਹਾ ਇੱਧਰ ਉੱਧਰ ਉਹਦਾ ਧਿਆਨ ਲਾਉਂਦੀ ਸੀ ਵੀ ਚੱਲ ਹੁਣੀ ਚੁੱਪ ਕਰ ਜੂਗੀ, ਰੋਟੀ ਪਾਣੀ ਖਾਣ ਲੱਗ ਪਊਗੀ, ਤੇ ਆਹ ਫੋਟੋ ਵੇਖ ਕੇ ਤੇ ਉਹਨੇ ਸਗੋਂ ਮਰ ਜਾਣਾ ਵਾ।
ਉਹ ਯਾਰ ਹੁਣ ਕਰ ਕੀ ਸਕਦੇ ਆ, ਆਪਣੇ ਹੁਣ ਪਿੰਡ ਫੋਨ ਕਰੇ, ਜੋ ਹੱਲ ਕੱਢਣਗੇ ਫਿਰ ਵੇਖੀ ਜਾਊਗੀ।
ਜਿਹੜਾ ਮਾੜਾ ਮੋਟਾ ਜੀਂਦੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਹੁਣ ਕਰਾਂਗੀ, ਮੈਨੂੰ ਤਾਂ ਸੁੱਝਣ ਕੁਛ ਨਹੀਂ ਦਿਆ।
ਉਹ ਮੇਰੀ ਗੱਲ ਸੁਣ, ਤੂੰ ਚੁੱਪ ਕਰਕੇ ਉਹਨੂੰ ਦੇ ਇੱਕ ਸਲਾਹ, ਠੀਕ ਆ ਨਾ? ਉਹਨੂੰ ਕਹਿ ਵੀ ਪਿੰਡ ਚੱਲ ਜਾ, ਠੀਕ ਆ ਨਾ? ਅਜੇ ਕਿਹੜੀ ਉਹ ਬੁੱਢੀ ਹੋ ਗਈ ਆ, ਕਿਤੇ ਨਾ ਕਿਤੇ ਹੋ ਹੀ ਜਾਣਾ।
ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਤੇ ਯਾਰ ਇੱਥੇ ਕਿੰਨੇ ਰੋਟੀਆਂ ਖਵਾਲਣੀਆਂ ਵਾ, ਇੱਥੇ ਬੜੀਆਂ ਗੱਲਾਂ ਨਿਕਲਣੀਆਂ ਵਾ।
ਦਸ ਪਿੰਡ ਚਲ ਜੇ ਆਪਣੇ।
ਚੰਗਾ ਫਿਰ ਕਰੋ ਆਪਣੀ ਮਰਜ਼ੀ, ਤੈਨੂੰ ਮੈਂ ਫੋਟੋ ਦੱਸਤੀ ਆ ਨਾ, ਮੈਂ ਹੁਣ ਮੰਮੀ ਵੱਲ ਚੱਲਿਆ।
ਉਹ ਮੇਰੀ ਗੱਲ ਸੁਣੋ ਮਾੜੀ ਜੀ, ਬੈਠੋ ਪਹਿਲਾਂ ਇੱਥੇ। ਮੰਮੀ ਨੂੰ ਹਲੇ ਨਾ ਦੱਸੋ।
ਹੁਣ ਕੀ ਹੋ ਗਿਆ ਵਾ? ਉਹ ਯਾਰ ਮੰਮੀ ਨੇ ਮੇਰੀ ਜਾਨ ਖਾ ਲਈ ਆ, ਉਹਨੂੰ ਨਾ ਦੱਸਾਂ ਤੇ ਹੋਰ ਕਿਹਨੂੰ ਦੱਸਾਂ?
ਆਹ ਫੋਟੋ ਨਾ ਵਿਖਾਓ, ਹੋਰ ਭਾਵੇਂ ਜੋ ਮਰਜ਼ੀ ਦੱਸ ਦਿਓ ਤੁਸੀਂ।
ਉਹ ਮੇਰੀ ਗੱਲ ਸੁਣ, ਜੋਤ ਨੂੰ ਇੱਥੇ ਰੱਖਣ 'ਚ ਨਾ ਨੁਕਸਾਨ ਹੀ ਨੁਕਸਾਨ ਵਾ, ਫਾਇਦਾ ਕੋਈ ਨਹੀਂ ਆ। ਤੇਰਾ ਦਿਮਾਗ ਨਹੀਂ ਕੰਮ ਕਰਦਾ।
ਤੇ ਹੋਰ ਉਹਨੂੰ ਹੁਣ ਵਿਚਾਰੀ ਨੂੰ ਕਿੱਥੇ ਕੱਢ ਦਈਏ? ਜੇ ਹੁਣ ਉਹਨੇ ਉੱਥੇ ਵਿਆਹ ਕਰਵਾ ਲਿਆ ਤੇ ਇਹਨੂੰ ਹੁਣ ਕਿੱਥੇ ਧੱਕਾ ਦਈਏ?
ਮੇਰੀ ਗੱਲ ਸੁਣ, ਜੇ ਜੋਬਨ ਕੱਲ ਨੂੰ ਇੱਥੇ ਆ ਗਿਆ, ਠੀਕ ਆ ਨਾ, ਜਿੰਨਾ ਵਿਆਹ ਕਰਾਇਆ ਵਾ ਉਹ ਵੀ ਨਾਲ ਹੀ ਆਉਣੀ ਆ ਹੁਣ, ਇਕੱਲੇ ਨੇ ਨਹੀਂ ਆਉਣਾ ਉਹਨੇ। ਉਹਦਾ ਹਿੱਸਾ ਕੱਢਾਂਗੇ, ਜੋਤ ਦਾ ਕੱਢਾਂਗੇ ਕਿ ਆਪਣਾ ਕੱਢਾਂਗੇ?
ਨਾ ਉਹਦਾ ਹਿੱਸਾ ਭਲਾ ਕਾਹਦਾ ਬਣਦਾ ਵਾ?
ਨਿਕਲ ਜਾਂਦਾ ਹੁੰਦਾ ਵਾ, ਜਦੋਂ ਇੱਥੇ ਆਣ ਕੇ ਬਹਿ ਗਏ ਨਾ ਫਿਰ ਹਿੱਸੇ ਨਿਕਲ ਜਾਣੇ ਆ।
ਉਹਦਾ ਕੋਈ ਹਿੱਸਾ ਹੁੱਸਾ ਨਹੀਂ ਹੈ, ਜਿਹੜੀ ਹੁਣ ਇੱਥੇ ਹੈਗੀ ਉਹਨੂੰ ਤਾਂ ਹੁਣ ਕੁਛ ਨਾ ਕੁਛ ਦੇਣਾ ਹੀ ਆ। ਉਹ ਤਾਂ ਹੁਣ ਲਾਵਾਂ ਕਰਕੇ ਇਹਨਾਂ ਵਿਆਹ ਕੇ ਆਈ ਸੀ ਇੱਥੇ।
ਉਹ ਯਾਰ ਇਹਦਾ ਤਾਂ ਕਿਤੇ ਨਾ ਕਿਤੇ ਹੋ ਹੀ ਜਾਣਾ ਵਾ, ਫੇਰ ਆਪਣਾ ਕਾਹਲੀ ਨੁਕਸਾਨ ਕਰਾਉਣਾ ਵਾ।
ਮੈਂ ਨਹੀਂ ਜੀ ਹਲੇ ਇਸ ਗੱਲ ਨਾਲ ਸਹਿਮਤ ਹੈਗੀ, ਠੀਕ ਵਾ ਨਾ? ਤੇ ਤੁਸੀਂ ਬਸ ਆਹ ਫੋਟੋ ਨਾ ਵਿਖਾ ਲਓ ਹਲੇ, ਤਾਂ ਉੱਦਾਂ ਮੰਮੀ ਨੂੰ ਦੱਸ ਦਿਓ ਵੀ ਮੰਮੀ ਉਹ ਕਹਿੰਦੇ ਆ ਵੀ ਵਿਆਹ ਹੋ ਗਿਆ ਵਾ।
ਉਹ ਚੱਲ ਸਾਰੀਆਂ ਗੱਲਾਂ ਛੱਡ, ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ ਕਿ ਜੇ ਜੋਬਨ ਕੱਲ ਨੂੰ ਇੱਥੇ ਆ ਗਿਆ ਤੇ ਜੋਤ ਆਪਣਾ ਹਿੱਸਾ ਇੱਥੋਂ ਛੱਡ ਜੂਗੀ? ਜੇ ਤੇ ਇੱਥੋਂ ਨਹੀਂ ਕੁਛ ਲੈਂਦੀ ਤੇ ਫੇਰ ਇੱਥੇ ਰਹੀ ਜਾਏ। ਇੰਨੀ ਗੱਲ ਉਹਨਾਂ ਕਰਕੇ ਵੇਖ ਲਾ। ਜੇ ਉਹਦਾ ਮਾਂ ਪਿਓ ਕੱਲ ਨੂੰ ਇੱਥੇ ਆ ਗਿਆ, ਉਹਨਾਂ ਵੀ ਰੌਲਾ ਪਾਉਣਾ ਵਾ ਤੇ ਜੋਬਨ ਨੇ ਵੀ ਪਾਉਣਾ ਵਾ। ਤੇਰਾ ਦਿਮਾਗ ਹੀ ਨਹੀਂ ਕੰਮ ਕਰਦਾ, ਖਰੇ ਕਿੱਥੇ ਸੋਚਾਂ ਲੱਗੀਆਂ ਤੇਰੀਆਂ।
ਮੇਰੀ ਸੁਣੋ ਗੱਲ, ਤੁਸੀਂ ਤਾਂ ਬਸ ਇੱਕੋ ਗੱਲ ਕਰੀ ਜਾਂਦੇ ਆ ਵੀ ਜਾਇਦਾਦ ਵਾ, ਜਾਇਦਾਦ ਵਾ।
ਹੁਣ ਕੀ ਹੋ ਗਿਆ?
ਉਹਨੂੰ ਵਿਚਾਰੇ ਨੂੰ ਪੁੱਛ ਕੇ ਵੇਖੋ। ਨਾਲੇ ਮੇਰੀ ਗੱਲ ਸੁਣੋ, ਹੁਣ ਟਾਈਮ ਵੀ ਆ ਥੋੜਾ ਜਿਹਾ, ਤੇ ਜੇ ਕੱਲ ਨੂੰ ਹੁਣ ਉਹਦੇ ਘਰ ਕੋਈ ਨਿਆਣਾ ਹੋ ਗਿਆ ਤੇ ਜੇ ਸੁੱਖ ਨਾਲ ਚੰਗੀ ਚੀਜ਼ ਹੋ ਗਈ ਕੋਈ, ਤੇ ਉਹ ਕੱਲ ਨੂੰ ਪੁੱਛੂਗਾ ਵੀ ਮੇਰਾ ਪਿਓ ਕਿੱਥੇ ਆ।
ਉਹ ਮੈਂ ਤਾਂ ਹੀ ਤੇ ਕਹਿਣ ਡਿਆ ਤੈਨੂੰ, ਦਿਮਾਗ ਨਾਲ ਸੋਚ, ਨਿਆਣਾ ਹੋਣ ਤੋਂ ਗੇਤਾ ਗੇਤਾ ਇੱਥੋਂ ਕੱਢਦੀ ਉਹਨੂੰ।
ਕਿ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ, ਉਹਨੂੰ ਕਿੱਥੇ ਹੁਣ ਧੱਕਾ ਦੇ ਦਈਏ? ਨਾਲੇ ਇਹੋ ਜਿਹੇ ਟਾਈਮ ਦੇ ਬਾਹਰ ਕੱਢੀ ਜਾਂਦੀ ਆ।
ਯਾਰ ਮਾਂ ਪਿਓ ਤੇ ਉਹਦਾ ਉਹ ਆਪ ਤੇ ਸਾਰਾ ਟੱਬਰ ਬਾਹਰ ਬੈਠੇ ਆ, ਇੱਥੇ ਆਣ ਕੇ ਤੇ ਆਪੇ ਲੈ ਜਾਣਗੇ ਕਿਤੇ ਨਾ ਕਿਤੇ ਉਹਨੂੰ।
ਮੇਰੀ ਗੱਲ ਸੁਣੋ, ਮੈਂ ਆਪਣੇ ਹੱਥੀਂ ਵਿਆਹ ਕੇ ਲਿਆਂਦੀ ਆ, ਸਾਰੇ ਕੰਮ ਕੀਤੇ ਆ ਹੈਂ, ਪਹਿਲਾਂ ਤਰਲੇ ਕਰ ਕਰਕੇ ਉੱਥੇ ਮੈਂ ਰਿਸ਼ਤਾ ਕਰਵਾਇਆ, ਹੁਣ ਮੈਂ ਕਿਹੜੇ ਨੱਕ ਨਾਲ ਉਹਨਾਂ ਨੂੰ ਕਹੂੰਗੀ?
ਯਾਰ ਤੈਨੂੰ ਕੌਣ ਆਂਦਾ ਸੀ ਕਰਾ? ਤੈਨੂੰ ਮੈਂ ਆਖਿਆ ਸੀ ਨਾ ਨਾ ਕਰਾ।
ਫੇਰ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੇ ਆ।
ਉਹ ਮੈਨੂੰ ਇਹ ਗੱਲ ਦਾ ਨਹੀਂ ਪਤਾ, ਕੱਲੀ ਬਹਿ ਕੇ ਨਾ ਦਿਮਾਗ ਨਾਲ ਸੋਚੀ ਵੀ ਸਾਡੇ ਪੱਲੇ ਕੀ ਪੈਣਾ ਵਾ ਬਾਅਦ ਚ, ਜੇ ਜੋਬਨ ਵੀ ਆ ਗਿਆ ਇੱਥੇ ਤੇ।
ਉਹ ਪੱਲੇ ਸਭ ਕੁਝ ਪੈ ਜਾਣਾ, ਕੀ ਨੀਗਾ ਪੈਣਾ ਹੈਗਾ। ਇਹ ਵੀ ਬਸ ਇੱਕੋ ਗੱਲ ਕਰੀ ਜਾਂਦੇ, ਇੱਕੋ ਗੱਲ ਦੇ ਪਿੱਛੇ ਪਏ ਆ। ਉਧਰ ਜੇ ਹੁਣ ਉਹਨੇ ਵਿਆਹ ਕਰਵਾ ਲਿਆ ਉਹ ਵੱਖਰੀ ਟੈਨਸ਼ਨ ਵਾ, ਤੇ ਇਹਨਾਂ ਨੂੰ ਜਾਇਦਾਦ ਦੀ ਪਈ ਆ। ਜਾਇਦਾਦਾਂ ਤਾਂ ਇੱਥੇ ਸਭ ਕੁਝ ਰਹਿ ਜਾਣਾ ਵਾ, ਵੀ ਸੁੱਖ ਸ਼ਾਂਤੀ ਮੰਗੋ ਆਪਣੇ ਘਰ ਦੀ, ਵੀ ਟੱਬਰ ਵਧੀਆ ਰਵੇ ਘਰ ਦੇ ਵਿੱਚ। ਇੱਕੋ ਗੱਲ ਹੀ ਕਰੀ ਜਾਂਦੇ ਬਸ। ਨਾਲੇ ਉੱਤੋਂ ਹੁਣ ਉਹਨੂੰ ਇਦਾਂ ਟਾਈਮ ਆ, ਉਹਨੂੰ ਕਿੱਥੇ ਧੱਕਾ ਦਈਏ? ਇਹਨਾਂ ਨੂੰ ਤਾਂ ਮਾਸਾ ਜਿੰਨੀ ਹੈ ਹੀ ਨਹੀਂ ਆ, ਤੇ ਮੈਨੂੰ ਕੱਲ ਨੂੰ ਰਿਸ਼ਤੇਦਾਰ ਗੱਲਾਂ ਨਾ ਕਰਨਗੇ ਵੀ ਲੈ ਆਪਣੇ ਹੱਥੀਂ ਵਿਆਹ ਕੇ ਖੜ ਕੇ ਤੇ ਹੁਣ ਆਹ ਚੱਜ ਕੀਤਾ ਉਹਦੇ ਨਾਲ। ਮੈਨੂੰ ਕੌਣ ਸਿਆਣੀ ਆਖੂ? ਮਾਰੀ ਜਾਂਦੇ ਆ ਆਪਣੀਆਂ।
ਮੰਮੀ ਯਾਰ ਇੱਥੇ ਵੀ ਹੈ ਨਹੀਂ ਆ, ਮੇਰੇ ਹਿਸਾਬ ਨਾਲ ਨਾ ਬਾਹਰ ਬੈਠੇ ਹੋਣੇ ਆ। ਏਦਾਂ ਕਰਨਾ ਵਾ, ਮੰਮੀ ਵੱਲ ਜਾਣਾ ਵਾ ਪਹਿਲਾਂ। ਮੈਨੂੰ ਨਾਲੇ ਇੱਕ ਗੱਲ ਉਹਦੀ ਨਹੀਂ ਸਮਝ ਲੱਗਣ ਦੀ ਵੀ ਜਿਹਨੂੰ ਫੋਟੋ ਵਿਖਾਲੀ ਆ ਉਹ ਜੋਤ ਦਾ ਹੀ ਸੋਚੀ ਜਾਣ ਡਈ ਆ। ਜੋਤ ਦਾ ਤਾਂ ਚੱਲ ਜਿਹੜਾ ਸੋਚਣਾ ਸੋਚਣਾ, ਗਾੜੀ ਨਿਆਣਿਆਂ ਦਾ ਵੀ ਸੋਚੀ ਜਾਣ ਡਈ ਉਹਦਿਆਂ ਦਾ ਵੀ ਦੱਸ ਨਿਆਣਾ ਹੋਣ ਤੋਂ ਗੇਤਾ ਗੇਤਾ ਉਹਨੂੰ ਕੱਢਦੀ ਆ ਇੱਥੋਂ। ਮੈਨੂੰ ਜਾਇਦਾਦ ਦੀ ਪਈ ਆ ਤੇ ਉਹਨੂੰ ਜੋਤ ਦੀ ਪਈ ਆ। ਮੰਮੀ ਨੂੰ ਦੱਸਣਾ ਜਾ ਕੇ, ਉਹਨੇ ਕੰਡਾ ਕੱਢਣਾ ਵਾ ਹੁਣ। ਮੰਮੀ ਮੰਮੀ।
ਇਹ ਕਿਹਨੂੰ ਲੱਭਦਾ ਫਿਰਨ ਡਿਆ? ਮੈਂ ਮਾਰਾਂ ਆਵਾਜ਼। ਉਹ ਲਵਲੀ, ਕਿਹਨੂੰ ਆਵਾਜ਼ਾਂ ਮਾਰਨ ਡਿਆ?
ਉਹ ਮੈਂ ਡੈਡੀ ਜੀ ਕਿਹਨੂੰ ਆਵਾਜ਼ਾਂ ਮਾਰਨੀਆਂ, ਮੰਮੀ ਨੂੰ ਡਿਆ ਸੀ ਲੱਭਣ। ਕਿੱਥੇ ਗਏ ਆ?
ਉਹ ਮਮਤਾ ਘਰ ਗਈ ਆ।
ਕੰਮ ਗਏ ਕਿ ਉਦਾਂ ਹੀ ਆ?
ਉਹ ਪੁੱਤ ਡਈ ਫੋਨ ਕਰਨ, ਮੇਰੀ ਗੱਲ ਸੁਣ ਜੋ ਆਣ ਕੇ, ਤੇ ਉਹਨਾਂ ਘਰ ਗਈ ਆ ਉਹ।
ਅੱਛਾ ਅੱਛਾ, ਠੀਕ ਆ ਠੀਕ ਆ। ਉਹ ਮੈਂ ਵੀ ਉਹਨਾਂ ਨੂੰ ਨਾ ਇੱਕ ਚੀਜ਼ ਦੱਸਣੀ ਸੀ। ਇੱਕ ਮਿੰਟ ਖਲੋ ਜਾ। ਆਹ ਵੇਖੋ, ਕੱਲ ਦੇ ਤੁਸੀਂ ਮੇਰੇ ਦੁਆਲੇ ਹੋਏ ਜੇ, ਹੁਣ ਯਕੀਨ ਹੋਇਆ ਵਾ ਕਿ ਨਹੀਂ?
ਲਵਲੀ, ਯਕੀਨ ਤੇ ਮੈਨੂੰ ਹੋ ਗਿਆ ਵਾ, ਤੇ ਹੁਣ ਇਦਾਂ ਕਰੀ ਵੀ ਤੇਰੇ ਮੇਰੇ 'ਚ ਗੱਲ ਰਵੇ।
ਤੇ ਮੰਮੀ ਨੇ ਮੈਨੂੰ ਕਹਿਣਾ ਫੋਟੋ ਨਹੀਂ ਆਈ।
ਕੋਈ ਗੱਲ ਨਹੀਂ, ਤੂੰ ਉਹਨੂੰ ਪੱਜ ਮਾਰਦੀ ਵੀ ਅਜੇ ਉਹ ਮੁੰਡਾ ਫੋਨ ਨਹੀਂ ਚੁੱਕਣ ਡਿਆ ਜਾਂ ਕਰ- ਕੋਈ ਬਹਾਨਾ ਬਹੂਨਾ ਮਾਰਦੀ।
ਉਹ ਡੈਡੀ ਜੀ ਜਿਹੜਾ ਕੰਮ ਹੋਣ ਡਿਆ ਵਾ ਨਾ, ਹੋ ਲੈਣ ਦੋ।
ਉਹ ਲਵਲੀ, ਤੇਰਾ ਦਿਮਾਗ ਨਹੀਂ ਖਰਾਬ ਹੋ ਗਿਆ? ਜੇ ਉਹਨੂੰ ਪਤਾ ਲੱਗ ਗਿਆ ਤਾਂ ਖਲਾਰਾ ਜ਼ਿਆਦਾ ਪੈ ਜਾਣਾ ਈ ਉਹ ਘਰ 'ਚ।
ਉਹ ਡੈਡੀ ਜੀ ਹੁਣ ਖਲਾਰਾ ਪਿਆ ਨਾ ਸਾਂਭਿਆ ਜਾਣਾ ਵਾ, ਤੇ ਜੇ ਜੋਬਨ ਆ ਗਿਆ ਨਾ ਦੂਜੀ ਘਰ ਦੀ ਨੂੰ ਲੈ ਕੇ, ਉਹ ਖਲਾਰਾ ਨਹੀਂ ਸਾਂਭਿਆ ਜਾਣਾ।
ਤੂੰ ਹੁਣ ਆਪਣੀ ਮਾਂ ਨਾਲ ਨਾ ਕਦੇ ਗੱਲ ਕਰ ਬੈਠੀ।
ਮੰਮੀ ਨੇ ਨਹੀਂ ਮੇਰੀ ਜਾਨ ਛੱਡਣੀ, ਮੈਨੂੰ ਦੱਸਣਾ ਹੀ ਪੈਣਾ ਵਾ। ਚਾਹੇ ਤਾਂ ਤੁਸੀਂ ਆਪ ਦੱਸ ਦਿਓ ਹੌਸਲੇ ਜੇ ਨਾ।
ਉਹ ਕੋਈ ਗੱਲ ਨਹੀਂ, ਅਜੇ ਦੋ ਦਸ ਦਿਨ ਕੱਟ ਤੇ ਸਹੀ, ਫਿਰ ਆਸਤੇ ਨਾਲ ਦੱਸ ਦਾਂਗੇ। ਅਜੇ ਗੱਲ ਤੇ ਨਹੀਂ ਨਾ ਕਿਸੇ ਨਾਲ ਕੀਤੀ।
ਉਹ ਡੈਡੀ ਜੀ ਗੱਲ ਕਿੰਨਾ ਕਰਨੀ ਆ, ਰੁਪਿੰਦਰ ਬੈਠੀ, ਉਹਨੂੰ ਮੈਂ ਅਜੇ ਦੱਸਿਆ ਬਸ।
ਉਹ ਲਵਲੀ, ਤੇਰਾ ਦਿਮਾਗ ਨਹੀਂ ਖਰਾਬ ਹੋ ਗਿਆ?
ਦੱਸ ਇਹ ਚ ਦਿਮਾਗ ਖਰਾਬ ਹੋਣ ਵਾਲੀ ਕਿਹੜੀ ਗੱਲ ਵਾ?
ਤੈਨੂੰ
ਆਪੇ ਤੁਸੀਂ ਕਹਿਣ ਦੇ ਫੋਟੋਆਂ ਮੰਗਾ, ਫੋਟੋਆਂ ਮੰਗਾ।
ਉਹ ਤੂੰ ਫੋਟੋਆਂ ਮੰਗਾਉਣੀਆਂ ਹੈ ਤੇ ਮੇਰੇ ਨਾਲ ਤੂੰ ਗੱਲ ਤੇ ਕਰਦਾ।
ਹੁਣ ਸਾਰੇ ਟੱਬਰ ਨੂੰ ਤੇ ਪਤਾ ਵੀ ਫੋਟੋਆਂ ਆਉਣ ਵਾਲੀਆਂ ਉੱਧਰ। ਐਵੇਂ ਉਹ ਗੱਲ।
ਹੁਣ ਫਿਰ ਉਹਨੂੰ ਕਵੇਂ ਵੀ ਹੁਣ ਗਾਂਹ ਨਾ ਗੱਲ ਕਰੀ, ਉੱਥੇ ਦੀ ਇੱਥੇ ਠੱਪ ਦੇ।
ਉਹ ਮੇਰੀ ਗੱਲ ਸੁਣੋ, ਜੇ ਜੋਬਨ ਆ ਗਿਆ ਨਾ ਇੱਥੇ, ਇੱਥੇ ਤਿੰਨਾਂ ਹਿੱਸਿਆਂ 'ਚ ਸਾਰਾ ਕੰਮ ਹੋ ਜਾਣਾ ਵਾ। ਚੁੱਪ ਕਰਕੇ ਤੈਨੂੰ ਘਰੋਂ ਕੱਢੋ, ਐਵੇਂ ਉਹ ਗੱਲ।
ਪੁੱਤ, ਉਹਨੂੰ ਕਿੱਥੇ ਕੱਢਣਾ ਵਾ?
ਡੈਡੀ ਜੀ ਕਰਨਾ ਕੀ ਆ, ਉਹਨੂੰ ਕਿ ਆਪਣਾ ਸਮਾਨ ਬੰਨ ਤੇ ਆਪਣੇ ਪਿੰਡ ਜਾ।
ਲਵਲੀ, ਮੇਰੀ ਇੱਕ ਗੱਲ ਸੁਣ ਲਾ, ਜਿੰਨਾ ਚਿਰ ਉਹ ਹੈਗੀ ਆ ਨਾ, ਉਹ ਇੱਥੇ ਰਹੂਗੀ।
ਉਹ ਡੈਡੀ ਜੀ ਮੇਰੀ ਸੁਣੋ ਗੱਲ, ਜੇ ਮੰਮੀ ਨੇ ਮੈਨੂੰ ਪੁੱਛਿਆ ਤੇ ਫਿਰ ਮੈਂ ਕੀ ਜਵਾਬ ਦਊਂਗਾ?
ਮੇਰੇ ਹੁੰਦਿਆਂ ਉਹਨੂੰ ਕੋਈ ਕੱਢ ਨਹੀਂ ਸਕਦਾ, ਭਾਵੇਂ ਤੇਰੀ ਮੰਮੀ ਹੋਏ ਤੇ ਭਾਵੇਂ ਜਿਹੜਾ ਮਰਜ਼ੀ ਹੋਏ।
ਮੈਂ ਡੈਡੀ ਜੀ ਝੂਠ ਨਹੀਂ ਬੋਲ ਸਕਦਾ, ਸਿੱਧੀ ਜਿਹੜੀ ਗੱਲ ਵਾ।
ਤੂੰ ਵੱਡਾ ਸੱਚਾ।
ਤੇ ਹੋਰ ਕਿਹੜਾ ਬੋਲਿਆ ਝੂਠ ਮੈਂ? ਸੱਚਾਈ ਆ।
ਉਹ ਤੂੰ ਤਾਂ ਹੈ ਹੀ ਝੂਠਾ ਵਾ, ਸੱਚਾਈ ਹੈ ਤੇਰੇ 'ਚ ਬਹੁਤ।
ਉਹ ਮੈਂ ਤੇ ਮੰਮੀ ਨੂੰ ਲੱਭਣ ਡਿਆ ਸੀ, ਮੈਂ ਤੇ ਤੁਹਾਨੂੰ ਦੱਸਣਾ ਹੀ ਨਹੀਂ।
ਉਹ ਕਈ ਗੱਲਾਂ ਹੁੰਦੀਆਂ ਵਾ ਜਨਾਨੀਆਂ ਕੋ ਛੁਪਾ ਕੇ ਰੱਖਣੀਆਂ ਪੈਂਦੀਆਂ, ਹਰ ਗੱਲ ਜਨਾਨੀ ਨਾਲ ਨਹੀਂ ਸ਼ੇਅਰ ਕਰੀਦੀ ਹੁੰਦੀ। ਤੇਰਾ ਤੇ ਦਿਮਾਗ ਰੇ ਤੂੜੀ ਨਾਲ ਭਰਿਆ ਤੇਰਾ।
ਮੈਨੂੰ ਡੈਡੀ ਇਹ ਗੱਲ ਦਾ ਨਹੀਂ ਪਤਾ, ਮੰਨ ਲਓ ਕੱਲ ਨੂੰ ਜੋਬਨ ਇੱਥੇ ਆ ਗਿਆ ਹੈਂ, ਉਹਦੇ ਦੋ ਹਿੱਸੇ ਕੱਢੋਗੇ ਤੇ ਮੇਰਾ ਇੱਕ।
ਉਹ ਲਵਲੀ, ਮੇਰੀ ਗੱਲ ਸੁਣ, ਤੂੰ ਮਰਨ ਡਿਆ ਜਾਇਦਾਦ ਨੂੰ, ਤੂੰ ਸਾਰੀ ਸਾਂਭ ਲਾ।
ਸਾਰੀ ਫਿਰ ਲਵਾ ਦਿਓ ਮੇਰੇ ਨਾਂ। ਐਵੇਂ ਉਹ ਗੱਲ, ਸਾਰੀ ਲਵਾਉਂਦਾ ਵਾ ਕੋਈ ਨਾ?
ਮੈਂ ਹੋਰ ਕੀ ਗੱਲ ਕੀ, ਜਾਇਦਾਦ ਨੂੰ ਮਰਨ ਡਿਆ ਤੂੰ?
ਉਹ ਮੈਂ ਤੇ ਕਹਿਣ ਡਿਆ ਵੀ ਘਰ ਬਚਿਆ ਰਵੇ।
ਘਰ ਬਜਾ ਰਵੇ।
ਪਹਿਲਾਂ ਮੇਰੀ ਗੱਲ ਸੁਣੋ, ਉਹਨੂੰ ਰੱਖ ਕੇ ਕਰਨਾ ਕੀ ਆ ਤੁਸੀਂ? ਅਜੇ ਤਿੰਨ ਚਾਰ ਮਹੀਨੇ ਹੋਏ ਸਾਰੇ ਵਿਆਹ ਨੂੰ।
ਤੇ ਉਹ ਤੈਨੂੰ ਕਹਿੰਦੀ ਕੀ ਆ? ਤੇਰਾ ਕੀ ਮਾੜਾ ਕਰਦੀ ਆ ਉਹ?
ਉਹ ਮੈਂ ਤੁਹਾਡਾ ਗਾਂਹ ਦਾ ਸੋਚਣ ਡਿਆ ਵਾਂ, ਤੁਹਾਨੂੰ ਨੀਗਾ ਪਤਾ, ਤੁਸੀਂ ਕਰਦੇ ਜੇ ਪੁਰਾਣੀਆਂ ਗੱਲਾਂ। ਠੀਕ ਆ ਨਾ? ਉਹਦਾ ਮਾਂ ਪਿਓ ਆ ਗਿਆ ਨਾ, ਉਹਨਾਂ ਕੀ ਪਤਾ ਕਿੰਨੀ ਮੰਗ ਕਰ ਦੇਣੀ ਆ।
ਤੇ ਜੇ ਮੰਗ ਕਰਨੀ ਹੋਈ ਤੇ ਪੁੱਤ ਉਹਨਾਂ ਹੁਣ ਵੀ ਕਰ ਦੇਣੀ ਆ।
ਉਹ ਮੰਗ ਕਰਕੇ ਖਲਾਸੀ ਹੋ ਜੇ ਨਾ, ਉਹ ਵੀ ਚੰਗੀ ਆ।
ਉਹ ਲਵਲੀ, ਮੈਂ ਤੇਰਾ ਹਿਸਾਬ ਲਾ ਲਿਆ, ਤੂੰ ਮਰਨ ਡਿਆ ਜ਼ਿਆਦਾ ਤੈਨੂੰ ਵੀ ਮੈਨੂੰ ਜ਼ਿਆਦਾ ਤੇ ਜਿਹੜੀ ਆ ਨਾ ਮੇਰੇ ਕੋਲ ਆ ਜੇ ਸਾਰੀ।
ਮੈਂ ਮੰਮੀ ਨੂੰ ਸਭ ਕੁਝ ਦੱਸ ਦੇਣਾ ਵਾ, ਤੁਸੀਂ ਸੋਚਣਾ ਜੋ ਸੋਚਦੇ ਰਹੋ।
ਇਹ ਤੇ ਦਿਮਾਗ ਖਰਾਬ ਹੋ ਗਿਆ ਇਹਦਾ। ਮੈਂ ਮੰਮੀ ਨੂੰ ਦੱਸ ਦੇਣਾ, ਮੈਂ ਮੰਮੀ ਨੂੰ ਦੱਸ ਦੇਣਾ। ਜੇ ਉਹਨੂੰ ਇਹ ਦਸ ਗੱਲਾਂ ਦਾ ਪਤਾ ਲੱਗ ਗਿਆ ਵੀ ਆਹ ਫੋਟੋਆਂ ਆ ਗਈਆਂ ਵਾ, ਉਹਨੇ ਤੇ ਜੋਤ ਨੂੰ ਘਰੋਂ ਕੱਢ ਦੇਣਾ ਵਾ ਤੇ ਘਰ ਦਾ ਤੇ ਬਰਬਾਦੀ ਹੋ ਜਾਣੀ ਸਾਰੀ। ਹੁਣ ਕੀ ਕਰਾਂ ਯਾਰ?
ਵੇ ਮੈਨੂੰ ਗੱਲ ਵੀ ਦੱਸ, ਇੱਥੇ ਲੈ ਕਦ ਲਈ ਆਇਆ ਮੈਨੂੰ?
ਉਹ ਮੰਮੀ ਗੱਲ ਕੀ ਦੱਸਣੀ ਆ, ਜੇ ਉੱਥੇ ਤੁਹਾਨੂੰ ਦੱਸਦਾ ਨਾ, ਉਹ ਤੇ ਸਿਰ ਦੇ ਵਾਲਾਂ ਨੂੰ ਪੈਣ ਡੇ ਆ ਸਾਰੇ ਜੀ ਮੇਰੇ।
ਹਾਂ।
ਇੱਕ ਮਿੰਟ ਰੁਕ ਜਾਓ, ਆਹ ਵੇਖੋ,
ਹੈਂ, ਦੋਵਾਂ ਜਾਣਿਆਂ ਦੀਆਂ ਫੋਟੋਆਂ?
ਇਹ ਦੋਵਾਂ ਦੀਆਂ ਹੀ ਫੋਟੋਆਂ ਮਹਾਂ ਤੇ ਉਹਨੇ ਖਿੱਚ ਕੇ ਘੱਲੀ ਆ ਮੈਨੂੰ।
ਲਵਲੀ, ਇੱਕ ਗੱਲ ਵਾ, ਕੀ ਪਤਾ ਕਿੰਨਾ ਕੁ ਤੰਗ ਕਰਦੀ ਸੀ ਜਿਹੜਾ ਆਹ ਕਦਮ ਉਹਨੂੰ ਚੁੱਕਣਾ ਪਿਆ।
ਓਏ ਆਹੋ, ਤਾਂ ਹੀ ਤੇ ਉਹਨੇ ਵਿਆਹ ਕਰਾਇਆ ਵਾ। ਇਹ ਇਸ ਗੱਲ ਨੂੰ ਸਮਝਦੇ ਨਹੀਂ ਆ। ਜੇ ਡੈਡੀ ਨੂੰ ਮੈਂ ਦੱਸਿਆ ਵਾ ਤੇ ਉਹ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਿਆ ਵਾ। ਮੈਂ ਜੇ ਘਰ ਤੁਹਾਨੂੰ ਦੱਸਿਆ ਤੇ ਇਹਨਾਂ ਮੇਰੇ ਦੁਆਲੇ ਹੋ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਫਿਕਰ ਨਾ ਕਰ। ਆਹ ਫੋਟੋਆਂ ਜਿਹੜੀਆਂ ਨਾ, ਫੋਨ ਮੈਨੂੰ ਫੜਾ ਤੇ ਜਾਂ ਮੈਨੂੰ ਅੱਡੇ ਤੋਂ ਕਢਵਾ ਕੇ ਲਿਆ ਕੇ ਦੇ।
ਤੁਸੀਂ ਫੋਨ ਹੀ ਰੱਖ ਲਓ, ਹਾਂ ਕਢਵਾਉਣੀਆਂ ਕੱਲ੍ਹ ਹੀ ਆ।
ਇਹ ਤੰਗੀ ਦਿੰਦੀ ਹੋਊਗੀ ਜਿਹੜਾ ਉਹਨੇ ਇਹ ਕੰਮ ਕੀਤਾ, ਨਹੀਂ ਤੇ ਮੇਰਾ ਪੁੱਤ ਇੰਨੇ ਜੋਗਾ ਹੈ ਨਹੀਂ ਵੀ ਦੋਹਰੇ ਵਿਆਹ ਕਰਾ ਲੈਂਦਾ।
ਮੈਂ ਡੈਡੀ ਨੂੰ ਉਹ ਸਮਝਾਉਣ ਡਿਆ ਵਾਂ, ਮੈਂ ਕਿਹਾ ਜੇ ਕੱਲ ਨੂੰ ਜੋਬਨ ਵੀ ਆ ਗਿਆ ਤੇ ਫਿਰ ਤਿੰਨ ਹਿੱਸੇ ਹੋਣਗੇ ਜ਼ਮੀਨ ਦੇ, ਫਿਰ ਜੋਤ ਨੇ ਕਹਿਣਾ ਮੈਨੂੰ ਵੀ ਚਾਹੀਦਾ ਵਾ।
ਇਹਨੂੰ ਹੀ ਕੱਢ ਦੇਣਾ ਵਾ, ਇਹਨੂੰ ਮੈਂ ਦਿੰਨੀ ਆ ਹਿੱਸਾ।
ਆਹ ਤੇ ਜੇ ਰੁਪਿੰਦਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਨਹੀਂ ਸਮਝਣ ਦੀ।
ਰੁਪਿੰਦਰ ਤੇ ਤਾਂ ਨਹੀਂ ਸਮਝਦੀ, ਰੁਪਿੰਦਰ ਦਾ ਇਰਾਦਾ ਮੈਂ ਰਿਸ਼ਤਾ ਕਰਾਇਆ ਵਾ, ਕੱਲ ਨੂੰ ਮੈਨੂੰ ਨਾ ਲੋਕ ਗੱਲਾਂ ਬਾਤਾਂ ਕਰਨ। ਉਹ ਆਪ ਸੱਚੀ ਰਹਿਣ ਡਈ ਉਹ,
ਉਹ ਰਿਸ਼ਤਾ ਤੇ ਕਰਾਇਆ ਵਾ ਤੇ ਮਾਤਾ ਘਾਟਾ ਤੇ ਸਾਨੂੰ ਪੈਣਾ ਵਾ ਕਿ ਨਹੀਂ?
ਪਰ ਉਹ ਇਹ ਨਹੀਂ ਨਾ ਸੋਚਦੀ ਵੀ ਸਾਡਾ ਨੁਕਸਾਨ ਵਾ ਇਸ ਗੱਲ ਦੇ ਵਿੱਚ, ਉਹ ਆਪਣਾ ਹੀ ਵੇਖੀ ਜਾਣ ਡਈ ਆ।
ਮੈਂ ਕਹਿਣ ਡਿਆ ਵਾਂ ਵੀ ਹੁਣ ਤੱਤੇ ਤੱਤੇ ਘਾਹ ਹੀ ਨਿਕਲ ਜੇ ਨਾ ਘਰੋਂ ਤੇ ਚੱਲ ਇਹ ਆ ਵੀ ਸਾਰਾ ਕੰਮ ਰੋਕ ਆ ਜਾਊਗਾ।
ਤੂੰ ਫਿਕਰ ਨਾ ਕਰ, ਮੈਂ ਸਾਰੇ ਕੰਮ ਹੱਲ ਕਰ ਲੈਨੀ ਆ। ਦੂਜੀ ਗੱਲ ਇਹ ਆ ਵੀ ਜਦੋਂ ਉਹਨੇ ਉੱਥੇ ਵਿਆਹ ਕਰਵਾ ਲਿਆ, ਜਾਇਦਾਦ ਤੇ ਉਹਨਾਂ ਦੀ ਆ, ਇਹਦਾ ਇੱਥੇ ਕੀ ਆ?
ਆਹੋ, ਕਿਸੇ ਦਿਨ ਨਾ ਕਿਸੇ ਦਿਨ ਆਉਣਾ ਹੀ ਆ ਇੱਥੇ, ਇਹ ਥੋੜਾ ਵੀ ਉੱਥੇ ਰਹਿ ਪੈਣਾ ਵਾ।
ਆਹ ਆਉਣਾ ਹੀ ਆ। ਕੋਈ ਗੱਲ ਨਹੀਂ, ਹੁਣ ਤੂੰ ਮੈਨੂੰ ਫੋਟੋਆਂ ਮੰਗਾਤੀਆਂ, ਇਹਨਾਂ ਫੋਟੋਆਂ ਦੀ ਮੈਨੂੰ ਬੜੀ ਉਡੀਕ ਸੀ ਵੀ ਫੋਟੋਆਂ ਮੇਰੇ ਸਾਹਮਣੇ ਆਉਣ।
ਮੈਂ ਤਾਂ ਮੈਨੂੰ ਤਾਂ ਅੱਧਾ ਘੰਟਾ ਹੋ ਗਿਆ ਤੈਨੂੰ ਮੈਂ ਲੱਭਣ ਡਿਆ ਸੀ। ਤੂੰ ਪਤਾ ਨਹੀਂ ਕਿਹਦੇ ਘਰ ਜਾ ਕੇ ਵੜੀ ਸੀ।
ਵੀ ਮੈਂ ਤਾਂ ਉਦਾਂ ਹੀ ਚਲ ਗਈ ਹਾਂ, ਮੈਨੂੰ ਕੀ ਪਤਾ ਸੀ ਵੀ ਫੋਟੋਆਂ ਤੂੰ ਹੁਣੇ ਮੈਨੂੰ ਵਿਖਾ ਲੈਣੀਆਂ ਵਾ।
ਘਰ ਤੇ ਕਦੀ ਲੱਗ ਜਾਂਦੀ ਆ ਰੁਪਿੰਦਰ ਮੱਥੇ, ਕਦੀ ਡੈਡੀ ਲੱਗ ਜਾਂਦਾ। ਉਹਨਾਂ ਦੇ ਇਰਾਦੇ 'ਚ ਇਹ ਗੱਲ ਵਾ ਵੀ ਜੋਤ ਤੱਕ ਇਹ ਗੱਲ ਨਾ ਪਹੁੰਚੇ, ਉਹਦੇ ਤੱਕ ਗੱਲ ਨਾ ਪਹੁੰਚੀ ਤੇ ਕਿੱਦਾਂ ਹੱਲ ਹੋਊਗਾ ਫਿਰ?
ਲੈ ਪਹੁੰਚੇ ਕਿਉਂ ਨਾ, ਮੈਂ ਪਹੁੰਚਾਉਣੀ ਆ ਗੱਲ।
ਉਹ ਦੋਵੇਂ ਜਾਣੇ ਜਿਹੜੇ ਨਾ ਬੜੇ ਪਰਦੇ ਪਾਉਣ ਡਏ ਆ, ਪਰ ਮੈਂ ਪਰਦੇ ਪੈਣ ਨੀ ਗੇ ਦੇਣੇ।
ਮੈਂ ਤਾਂ ਹੀ ਤੇ ਤੁਹਾਨੂੰ ਹੁਣ ਡੈਡੀ ਨੇ ਮੈਨੂੰ ਇਹ ਗੱਲ ਕਹੀ ਆ ਵੀ ਮੈਂ ਜੀਨੇ ਜੀ ਉਹਨੂੰ ਘਰੋਂ ਨਹੀਂ ਕੱਢਣ ਦੇਣਾ।
ਵੇ ਪਿਓ ਤੇਰੇ ਦੀ ਅਸੀਂ ਸੋਨੀ ਆ, ਜੇ ਉਹ ਬਾਹਰੋਂ ਆ ਗਿਆ ਉਹਨੂੰ ਨਾਲ ਲੈ ਕੇ ਅਸੀਂ ਤਿੰਨ ਹਿੱਸੇ ਇੱਥੇ ਕਰਾਂਗੇ। ਇਹਨਾਂ ਦੋਵਾਂ ਜਾਣਿਆਂ ਦੀਆਂ ਗੱਲਾਂ ਨਾ ਤੂੰ ਰਹਿ ਨਹੀਂ ਦੇ, ਇਹਨਾਂ ਦੀਆਂ ਗੱਲਾਂ ਨਾ ਸੁਣ।
ਉਹ ਮਾਤਾ, ਮੈਂ ਤੇ ਕਹਿਣ ਡਿਆ ਕੋ ਤਲਾਕ ਲੈ ਲਈਏ, ਜੇ ਥੋੜੇ ਬਹੁਤੇ ਪੈਸੇ ਦੇਣੇ ਪੈਂਦੇ ਆ ਨਾ ਤੇ ਉਹ ਦੇ ਦਈਏ ਇਹਨਾਂ ਨੂੰ।
ਵੇ ਪੈਸੇ ਹੀ ਕਾਹਦੇ ਦੇਣੇ ਆ? ਇੱਕ ਤੇ ਇਹਦੀ ਗਲਤੀ ਆ, ਮੇਰੇ ਪੁੱਤ ਨੇ ਕਦਮ ਚੁੱਕਿਆ ਵਾ, ਨਾਲੇ ਇਹਨੂੰ ਪੈਸੇ ਦੇਈਏ? ਦਿੰਨੀ ਇਹਨੂੰ ਮੈਂ ਪੈਸੇ।
ਹੁਣ ਕੀ ਪਤਾ ਕੀ ਕੁਛ ਕਹਿੰਦੀ ਰਹੀ ਆ ਤੇ ਉਹਨੇ ਇਹ ਕਦਮ ਚੁੱਕ ਲਿਆ ਵਾ। ਹੁਣ ਸੱਚੀ ਗੱਲ ਤੇ ਦੱਸਦੀ ਨਹੀਂ ਆ।
ਬਥੇਰੀ ਚਲਾਕ ਵਾ, ਸਾਡੇ ਸਾਹਮਣੇ ਆ ਮੋਮਣੀ ਜੀ ਬਣੀ ਸੀਗੀ ਵੀ ਮੈਨੂੰ ਕੁਛ ਪਤਾ ਹੀ ਨਹੀਂਗਾ, ਮੈਂ ਬੜੀ ਭੋਲੀ ਆ। ਸੱਚਾਈ ਦਾ ਤਾਂ ਹੁਣ ਪਤਾ ਲੱਗਾ ਵਾ।
ਚੱਲ ਫਿਰ ਆਪੇ ਕਰ ਲਿਓ ਗੱਲ, ਮੇਰੇ ਤੇ ਗਲ ਪੈਣ ਡੇ ਆ।
ਚੱਲ ਤੂੰ ਆ ਮੇਰੇ ਨਾਲ, ਮੈਂ ਕਰਦੀ ਗੱਲ।
ਹਾਂ,
ਆ ਜਾ ਲਵਲੀ।
ਲਵਲੀ ਨਹੀਂ ਨਾ ਟਲਿਆ ਉਹ ਗੱਲ ਤੋਂ।
ਉਹਨੂੰ ਨਿਆਣੇ ਨੂੰ ਕੀ ਕਹਿਣ ਡੇ ਜੇ? ਉਹਦਾ ਕੀ ਕਸੂਰ ਵਾ? ਆ ਸੱਚਾਈ ਤਾਂ ਸਾਰੇ ਸਾਹਮਣੇ ਆ ਗਈ ਆ।
ਤੈਨੂੰ ਮੈਂ ਇਥੋਂ ਕਹਿ ਕੇ ਭੇਜਿਆ ਸੀ ਵੀ ਇਹ ਕੰਮ ਨਾ ਕਰੀ, ਨਾ ਕਰੀ।
ਦੱਸ ਹੈ ਹੱਦ ਹੋ ਗਈ ਤੁਹਾਡੇ ਵਾਲੀ।
ਤੇ ਮੰਮੀ ਨੂੰ ਦੱਸਣਾ ਤੇ ਹੈ ਹੀ ਨਾ ਮੈਂ।
ਦੱਸਣਾ ਸੀ ਤੂੰ, ਘਰ ਦਾ ਬੇੜਾ ਗਰਕ ਕਰਨ ਡਿਆ ਤੂੰ, ਦੱਸਣ ਡਿਆ ਵਾਂ।
ਕਾਹਦਾ ਬੇੜਾ ਗਰਕ ਕਰਨ ਡਿਆ? ਸੱਚਾਈ ਪਤਾ ਨਹੀਂ ਲੱਗਣੀ ਚਾਹੀਦੀ?
ਚਾਹੀਦਾ ਕੀ ਪਤਾ ਲੱਗਣਾ ਸੀ?
ਲੱਗ ਗਿਆ ਹੋਣਾ, ਵੇਖੋ ਫੋਟੋਆਂ ਵੇਖ ਲਈਆਂ ਜੇ? ਵਿਖਾ ਲਈਆਂ ਲਵਲੀ ਕਿ ਨਹੀਂ ਵਿਖਾ ਲਈਆਂ?
ਉਹ ਮੇਰੀ ਗੱਲ ਸੁਣ ਲਓ, ਤੁਹਾਨੂੰ ਸਾਨੂੰ ਤਿੰਨਾਂ ਚੌਹਾਂ ਜਣਿਆਂ ਨੂੰ ਪਤਾ ਵਾ, ਤੇ ਬਾਕੀ ਤੁਸੀਂ ਇਦਾਂ ਕਰਨੇ ਹੁਣ ਜੋਤ ਨੂੰ ਨਾ ਪਤਾ ਲੱਗੇ ਇਸ ਗੱਲ ਦਾ।
ਵਿਖਾਲ ਕੇ ਗਿਆ ਇਹਨਾਂ ਨੂੰ ਮੈਂ।
ਬੱਲੇ ਤੁਹਾਡੇ, ਜੋਤ ਨੂੰ ਨਾ ਪਤਾ ਲੱਗੇ। ਸਾਰੀ ਪਵਾੜੇ ਦੀ ਜੜ ਉਹ ਅੰਦਰ ਬੈਠੀ, ਉਹਨੂੰ ਪਤਾ ਹੀ ਨਾ ਲੱਗੇ। ਉਹਨੂੰ ਤਾਂ ਪਤਾ ਹੁਣ ਚੰਗੀ ਤਰ੍ਹਾਂ ਮੈਂ ਲਾਉਂਦੀ ਆ।
ਰਮਨ, ਸਿਆਣੀ ਬਣ ਸਿਆਣੀ।
ਕੋਈ ਨਹੀਂ, ਮੈਂ ਸਿਆਣੀ ਆ, ਮੈਨੂੰ ਪਤਾ ਵਾ ਵੀ ਕੀ ਕਰਨਾ ਵਾ। ਮੇਰੇ ਪੁੱਤ ਨੇ ਜਿਹੜਾ ਕੰਮ ਕੀਤਾ ਵਾ ਨਾ, ਤੰਗ ਹੋ ਕੇ ਕੀਤਾ ਵਾ। ਕੀਤਾ ਕੀ ਕੀ ਕਹਿੰਦੀ ਸੀ ਇਹਨੂੰ ਫੋਨ ਤੇ?
ਉਹ ਮੇਰੀ ਗੱਲ ਸੁਣ ਰਮਨ, ਜੇ ਉਹਦੇ ਮਾਂ ਪਿਓ ਨੂੰ ਪਤਾ ਲੱਗ ਗਿਆ ਤੇ ਨੱਕ ਕਿੱਥੇ ਦੇਂਗੀ?
ਕੀ ਪਤਾ ਲੱਗ ਜੂਗਾ? ਜੇ ਉਹਨਾਂ ਦੀ ਧੀ ਦੀ ਗਲਤੀ ਆ ਤਾਂ ਪਤਾ ਲੱਗਣਾ ਹੀ ਆ। ਕਿੰਨਾ ਕੁ ਚਿਰ ਲੁਕਾਉਂਗੀ ਮੈਂ ਉਹਦੀਆਂ ਗਲਤੀਆਂ?
ਉਹ ਗਲਤੀ ਉਹਨਾਂ ਦੀ ਧੀ ਦੀ ਨਹੀਂ ਆ, ਤੇਰੇ ਮੁੰਡੇ ਦੀ ਆ।
ਕਾਹਦੀ ਮੇਰੇ ਮੁੰਡੇ ਦੀ ਆ?
ਤੈਨੂੰ ਨਹੀਂ ਪਤਾ?
ਮੈਨੂੰ ਨਹੀਂ ਪਤਾ। ਤੇਰੇ
ਜਿਹੜਾ ਉਹਨੇ ਵਿਆਹ ਕਰਾਇਆ, ਤੇਰੇ ਮੁੰਡੇ ਦੀ ਗਲਤੀ ਆ।
ਹੱਦ ਹੋ ਗਈ ਆ, ਉਹਨੂੰ ਤੁਸੀਂ ਕਹਿਣੀ ਕੁਝ ਨਹੀਂ ਡੇ ਜਿਹੜੀ ਲੜਦੀ ਰਹੀ ਉਹਦੇ ਨਾਲ।
ਰਮਨ, ਜੇ ਉਹਦੇ ਨਾਲ ਲੜਦੀ ਸੀ ਤੇ ਜੋਬਨ ਸਾਨੂੰ ਦੱਸ ਨਹੀਂ ਸਕਦਾ ਵੀ ਮੈਨੂੰ ਉਹ ਤਾਂ ਕਰਦੀ ਆ?
ਕੀ ਦੱਸਦਾ ਉਹ ਵਿਚਾਰਾ ਨਿਆਣਾ? ਬਸ ਇੱਕੋ ਗੱਲ ਆ, ਮੈਨੂੰ ਰੋਕਿਓ ਨਾ ਹੁਣ। ਜੋ ਮੇਰਾ ਜੀ ਕਰੂ ਨਾ ਹੁਣ ਇਹਦੇ ਨਾਲ ਮੈਂ ਕਰੂੰਗੀ। ਆ ਲਵਲੀ ਇੱਧਰ।
ਕਿਉਂ ਕਰੂੰਗੀ ਤੂੰ? ਉਹ ਘਰ ਦੀ ਮਾਲਕ ਨਹੀਂ ਆ? ਮੈਂ ਆਪਣੇ ਹੁੰਦੇ ਇਹ ਕੰਮ ਨਹੀਂ ਹੋਣ ਦੇਣਾ।
ਵੇ ਲਵਲੀ, ਮੇਰੀ ਇੱਕ ਗੱਲ ਸੁਣ, ਹੁਣ ਪਿਓ ਤੇਰਾ ਬੜਾ ਗਰਮ ਵਾ ਤੇ ਆਪਾਂ ਨਾ ਕਾਹਲੀ ਨਾ ਕਰੀਏ, ਜਾਂ ਤੇ ਇਹਨਾਂ ਨੂੰ ਕਿਤੇ ਬਾਹਰ ਅੰਦਰ ਜਾ ਲੈਣ ਦੀਏ, ਤੇ ਜਾਂ ਇੱਕ ਗੱਲ ਵਾ ਵੀ ਇਹ ਇਕੱਲੇ ਹੋਣਗੇ ਨਾ ਤੇ ਮੈਂ ਹੌਲੀ ਨਾਲ ਇਹਨਾਂ ਨੂੰ ਸਮਝਾਉਂਗੀ।
ਹਾਂਜੀ। ਉਹ ਮੰਮੀ, ਮੈਂ ਕਹਿਣ ਡਿਆ ਵੀ ਅੱਜੇ ਉਹਨੂੰ ਕੱਢੋ ਘਰੋਂ, ਤੁਸੀਂ ਤੇ ਗਾਂਹ ਹੀ ਪੀਂਘਾਂ ਪਾ ਕੇ ਬਹਿਣ ਡੇ ਜੇ।
ਤੇ ਮੈਨੂੰ ਕਿਹੜੀ ਚੰਗੀ ਲੱਗਣ ਡਈ ਆ, ਮੈਂ ਵੀ ਤਾਂ ਫੋਟੋਆਂ ਹੀ ਡੀਕਣ ਡਈ ਹਾਂ, ਪਰ ਕੀ ਕਰਾਂ ਹੁਣ, ਬਾਹਰ ਤੋਂ ਵੇਖਿਆ ਨਹੀਂ ਪਿਓ ਤੇਰਾ ਕਿੱਦਾਂ ਬੋਲਣ ਡਿਆ ਸੀ ਸਾਡੇ ਦੋਵਾਂ ਤੇ।
ਤੁਸੀਂ ਡੈਡੀ ਨੂੰ ਇਕੱਲੇ ਨੂੰ ਸਮਝਾਓ ਵੀ ਗਾਂਹ ਗਾਂਹ ਬਾਨਾ ਕੀ ਆ, ਇਸ ਗੱਲ ਦਾ ਤੁਹਾਨੂੰ ਪਤਾ ਵਾ।
ਨਹੀਂ, ਮੈਂ ਇਹੋ ਗੱਲ ਹੀ ਕਹੂੰਗੀ ਵੀ ਮੰਨ ਲਓ ਉਹ ਦੋਵੇਂ ਜਾਣੇ ਉੱਥੋਂ ਆ ਗਏ, ਇੱਥੇ ਪਵਾੜਾ ਪੈ ਜਾਣਾ ਜੇ।
ਪਵਾੜਾ ਪੈਣਾ ਹੀ ਪੈਣਾ ਵਾ, ਉਹਨੇ ਆਉਣਾ ਹੀ ਆਉਣਾ ਵਾ ਇੱਥੇ।
ਪਰ ਹੌਸਲਾ ਤੇ ਰੱਖ ਤੂੰ, ਵੇਖੀ ਮੈਂ ਕੱਢਦੀ ਕਿੱਦਾਂ ਇਹਨੂੰ ਬਾਹਰ। ਰੱਖਣਾ ਮੈਂ ਵੀ ਨਹੀਂਗਾ।
ਇਹ ਆ ਵੀ ਹੁਣ ਤੱਤੇ ਤੱਤੇ ਘਰ ਨਿਕਲ ਜੂਗੀ ਤੇ ਠੀਕ ਆ, ਨਹੀਂ ਤੇ ਕੱਲ ਨੂੰ ਕੀ ਪਤਾ ਕੀ ਬਣਨਾ ਵਾ।
ਮੇਰੀ ਇੱਕ ਗੱਲ ਸੁਣ, ਅਸੀਂ ਤਾਂ ਕਹਿਣ ਡੇ ਤੱਤੇ ਤੱਤੇ ਘਾਹ ਚੱਲ ਜੂਗੀ ਤੇ ਚੰਗਾ ਵਾ, ਪਰ ਜੇ ਤੇਰੇ ਪਿਓ ਨੇ ਸਾਡੀ ਦੋਵਾਂ ਜਣੇ ਦੀ ਸੇਵਾ ਕੀਤੀ ਫੇਰ ਕੀ ਕਰਾਂਗੇ?
ਚੱਲ ਤੁਸੀਂ ਰੁਪਿੰਦਰ ਨੂੰ ਤੇ ਆਪਣੇ ਵੱਲ ਕਰੋ, ਉਹਨੂੰ ਮੈਂ ਦੱਸੀਆਂ ਵਾ ਫੋਟੋਆਂ।
ਵਿਖਾਲਤੀਆਂ ਵਾ?
ਆਹੋ, ਉਹ ਵੀ ਡੈਡੀ ਵਾਂਗੂ ਬਸ ਉਹਦੇ ਹੀ ਗੁਣ ਗਾਈ ਜਾਂਦੀ ਹੈ।
ਜਾਂ ਉਹਨੂੰ ਮੇਰੇ ਵੱਲ ਘੱਲ, ਮੈਂ ਤਾਂ ਕਰਦੀ ਆ ਗੱਲ। ਲਵਲੀ ਜਾ ਹਰਪਿੰਦਰ ਨੂੰ ਘੱਲ ਮੇਰੇ ਵੱਲ, ਇਹਨੂੰ ਮੈਂ ਦੱਸਦੀ ਆ।
ਉਹਨੂੰ ਸਮਝਾ ਲਓ ਹੁਣ ਪੰਜਾਬੀ 'ਚ।
ਕੋਈ ਨੀ, ਤੂੰ ਘਲਾ ਤਾਂ ਸਹੀ, ਮੈਂ ਆਪੇ ਸਮਝਾ ਲੈਣਾ ਵਾ। ਇਹ ਜਿਹੜੀ ਜਿਆਦੀ ਹੇਜਲੀ ਬਣੀ ਆ ਨਾ, ਇਹਦੇ ਕੰਨ ਮੈਂ ਖੋਲਦੀ ਆ। ਪਿਆ ਵੇਖ ਲਾ ਉਹਦੀਆਂ ਕਰਤੂਤਾਂ। ਮੇਰੇ ਤੋਂ ਪਹਿਲਾਂ ਤੈਨੂੰ ਪਤਾ ਲੱਗਾ, ਅਜੇ ਵੀ ਯਕੀਨ ਕਰੀ ਜਾਣ ਡਈ ਆ। ਹਰਪਿੰਦਰ, ਤੈਨੂੰ ਲਵਲੀ ਨੇ ਫੋਟੋਆਂ ਵਿਖਾਲਤੀਆਂ ਨਾ?
ਹਾਂਜੀ।
ਹੁਣ ਯਕੀਨ ਹੋ ਗਿਆ ਤੈਨੂੰ ਕਿ ਨਹੀਂ, ਅਜੇ ਵੀ ਨਹੀਂ ਹੋਇਆ?
ਮੰਮੀ ਜੀ, ਮੈਨੂੰ ਤੇ ਯਕੀਨ ਹੋ ਹੀ ਗਿਆ ਵਾ, ਪਰ ਉਹਨੂੰ ਕੌਣ ਦਵਾਵੇ ਅੰਦਰ?
ਨਹੀਂ, ਉਹਦੀ ਗੱਲ ਛੱਡ, ਉਹਨੂੰ ਮੈਂ ਰਹਿਣ ਨਹੀਂਗਾ ਦੇਣਾ ਇੱਥੇ। ਤੂੰ ਉਹਦੀ ਤਰਫਦਾਰੀ ਨਾ ਬਹੁਤੀ ਕਰੀ।
ਮੰਮੀ ਜੀ, ਕੀ ਗੱਲਾਂ ਕਰਨ ਦੇ ਤੁਸੀਂ? ਰਹਿਣ ਨਹੀਂ ਦੇਣਾ, ਕਿੱਥੇ ਕੱਢਣਾ ਮੈਨੂੰ ਵਿਚਾਰੀ ਨੂੰ?
ਤੈਨੂੰ ਮੈਂ ਕਿੰਨੀ ਵਾਰਾਂ ਦੱਸਿਆ ਵਾ, ਕਸੂਰ ਸਾਰਾ ਹੀ ਇਹਦਾ ਹੀ। ਨਹੀਂ ਤਾਂ ਸਾਡਾ ਮੁੰਡਾ ਹੀ ਸਾਡੇ ਨਾਲ ਗੱਲ ਤਾਂ ਕਰਦਾ।
ਮੰਮੀ ਜੀ, ਮੈਨੂੰ ਦੱਸੋ ਕੀ ਕਸੂਰ ਉਹਦਾ? ਪ੍ਰੂਫ ਹੈਗਾ ਕੋਈ ਤੁਹਾਡੇ ਕੋਲ ਵੀ ਉਹਨੇ?
ਨਹੀਂ, ਪ੍ਰੂਫ ਤੇ ਜਿੰਦਾ ਜਾਗਦਾ ਤੁਹਾਡੇ ਸਾਹਮਣੇ ਆ ਵੀ ਉਹਨੇ ਵਿਆਹ ਕਰਾ ਲਿਆ, ਇਹ ਗੱਲਾਂ ਬਾਤਾਂ ਨੂੰ ਕਰਦੀ ਸੀ। ਤੈਨੂੰ ਅਜੇ ਵੀ ਕੋਈ ਪਤਾ ਨੀ ਲੱਗਣ ਡਿਆ?
ਤੇ ਮੰਮੀ ਜੀ, ਵਿਆਹ ਕਰਵਾ ਲਿਆ ਵਾ, ਕੀ ਪਤਾ ਹੁਣ ਉਹਨਾਂ ਨੂੰ ਨਹੀਂ ਚੰਗੀ ਲੱਗਦੀ ਹੋਊਗੀ ਤਾਂ ਉਹਨਾਂ ਕਰਵਾ ਲਿਆ ਹੋਊਗਾ।
ਮੇਰੀ ਗੱਲ ਸੁਣ ਰੁਪਿੰਦਰ, ਜਿੰਨਾ ਚਿਰ ਉਹ ਚੰਗੀ ਰਹੀ ਆ ਨਾ, ਸਾਰੇ ਕੰਮ ਹੁੰਦੇ ਰਹੇ ਆ, ਸ਼ਹਿਰ ਬਾਹਰ ਸਭ ਜਾਂਦੇ ਰਹੇ ਆ, ਫਿਰਦੇ ਤੁਰਦੇ ਰਹੇ ਆ। ਜਦੋਂ ਗੱਲਾਂ ਬਾਤਾਂ ਕਰਨ ਡਿਆ ਵੀ ਉਹਨੇ ਟਿਕਟ ਫਟਾਫਟ ਕਰਾ ਲਈ ਤੋਂ ਚਲ ਗਿਆ ਇੱਥੋਂ। ਨਹੀਂ ਤਾਂ ਇਹ ਤੇ ਛੁੱਟੀ ਉਹਦੀ ਹੈਗੀ ਸੀ। ਉਹਨੂੰ ਕੀ ਫਾਹ ਪਿਆ ਸੀ ਵੀ ਵਿਆਹ ਦਾ ਨਵਾਂ ਹੋਇਆ ਤੇ ਚਲ ਗਿਆ।
ਕੀ ਪਤਾ ਹੁਣ ਅੰਮੀ ਜੀ ਕਿਹਦਾ ਕਸੂਰ ਵਾ ਤੇ ਕਿਹਦਾ ਨਹੀਂ ਕਸੂਰ। ਐਦਾਂ ਤਾਂ ਐਵੇਂ ਇੱਕ ਦੂਜੇ ਦਾ ਨਾਂ ਲਾਉਣੀ ਆ ਨਾ।
ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਨੌ ਸਹੁਰਾ ਜਿਹੜੇ ਜੇ ਨਾ ਇੱਕੇ ਰਾਹ ਹੀ ਤੁਰੇ ਜੇ। ਉਹਦਾ ਕੋਈ ਕਸੂਰ ਹੀ ਨਹੀਂ, ਉਹਦਾ ਕੋਈ ਕਸੂਰ ਹੀ ਨਹੀਂ। ਜੇ ਉਹਦਾ ਕਸੂਰ ਨਹੀਂ ਤਾਂ ਸਾਡਾ ਕਸੂਰ ਵਾ।
ਚਾਹੇ ਤੇ ਫਿਰ ਜੋਨ ਭਾਈ ਨੂੰ ਕਹੋ ਵੀ ਇੱਕ ਵਾਰ ਫੋਨ ਤੇ ਗੱਲ ਕਰ ਲੈਣ, ਤਾਂ ਵੀ ਸਾਨੂੰ ਪਤਾ ਲੱਗ ਜੇ ਵੀ ਹਾਂ ਵੀ ਕੀ ਗੱਲਬਾਤ ਹੋਈ, ਜੋਤ ਨਾਲ ਲੜੇ ਆ ਚਾਹੇ ਉਹਨਾਂ।
ਨਹੀਂ ਰੁਪਿੰਦਰ, ਸੌ ਜਾਣੇ ਦਾ ਤਰਲੇ ਕਰਕੇ ਫੇਰ ਤੇ ਫੋਟੋਆਂ ਮੰਗਵਾਈਆਂ, ਹੁਣ ਨੰਬਰ ਕਿਹਦੇ ਕੋਲ ਲਈਏ? ਦਿੰਦਾ ਕੋਈ ਨੰਬਰ?
ਮੰਮੀ ਜੀ, ਮੇਰੀ ਸੁਣੋ ਗੱਲ, ਹੁਣ ਤਾਂ ਤੁਸੀਂ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਆ। ਹੁਣ ਤੁਸੀਂ ਉਹਨੂੰ ਕਹਿੰਦੇ ਵੀ ਮੈਂ ਘਰੋਂ ਕੱਢ ਦੇਣਾ ਵਾ। ਚੱਲ ਮੰਨ ਲਓ ਵੀ ਉਹ ਚਲ ਵੀ ਜਾਊ ਪਿੰਡ ਆਪਣੇ, ਉਹਦਾ ਮਾਂ ਪਿਓ ਆ ਜਾਊ ਉਥੋਂ, ਕੀ ਕਰਨਾ ਹੁਣ? ਦੁੱਖ ਬਦਲੇ ਧੀਆਂ ਬਦਲੇ ਆਉਣਾ ਹੀ ਪੈਂਦਾ ਵਾ। ਤੇ ਮੈਨੂੰ ਇਹ ਦੱਸੋ, ਜੇ ਤੁਹਾਨੂੰ ਜੋ ਬੰਦਾ ਬਾਅਦ ਵਿੱਚ ਵੀ ਫੋਨ ਨਾ ਆਇਆ, ਨਾ ਕੋਈ ਗੱਲਬਾਤ ਹੋਈ, ਫੇਰ ਦੱਸੋ ਕੀ ਕਰੋਗੇ?
ਨਹੀਂ, ਉਹਨੇ ਫੋਨ ਵੇਖੀ ਆਪੇ ਕਰਨ ਲੱਗ ਪੈਣਾ ਵਾ। ਕਰੂ ਕਿਉਂ ਨਾ ਫੋਨ? ਉਹਨੂੰ ਨੀ ਪਤਾ ਵੀ ਮੇਰਾ ਮਾਂ ਪਿਓ ਵਾ ਘਰ।
ਚਲੋ ਮੰਮੀ ਜੀ, ਮੈਂ ਮੰਨਦੀ ਆ, ਪਹਿਲਾਂ ਤੇ ਉਹਨੂੰ ਡਰ ਇਹ ਹੀ ਵੀ ਮੈਨੂੰ ਕਹਿਣ ਨਾ ਵੀ ਤੂੰ ਕਾਹਤੋਂ ਵਿਆਹ ਕਰਾਇਆ ਚਾਹੇ ਕੀ ਗੱਲ ਆ। ਜਦੋਂ ਹੁਣ ਸਾਰੇ ਕੰਮ ਕਰ ਹੀ ਲਏ, ਹੁਣ ਤੇ ਫੋਨ ਲਾਵੇ।
ਕੋਈ ਗੱਲ ਨਹੀਂ, ਹੌਸਲਾ ਰੱਖ, ਫੋਨ ਵੀ ਕਰੂਗਾ। ਜਦੋਂ ਕਰੂ ਨਾ, ਤੇਰੀ ਵੀ ਗੱਲ ਕਰਵਾ ਦੂੰਗੀ ਵੀ ਆ ਲੈ ਜੋ ਬੰਦਾ ਫੋਨ ਆ ਗਿਆ ਵਾ। ਤੈਨੂੰ ਮੈਂ ਵੀਹ ਵਾਰਾਂ ਸਮਝਾਇਆ ਵਾ, ਤੂੰ ਤਾਂ ਇੱਥੇ ਰਹਿਣਾ ਕਿ ਤੂੰ ਵੀ ਉਹਦੇ ਨਾਲ ਜਾਣਾ ਵਾ? ਜਿਹੜੀ ਉਹਦੀਆਂ ਹੀ ਗੱਲਾਂ ਕਰੀ ਜਾਣ ਡਈ ਆ, ਤੈਨੂੰ ਅਸੀਂ ਦਿਖਣ ਨਹੀਂ ਡਏ।
ਮੰਮੀ ਜੀ, ਮੈਂ ਕੀ ਕਰਾਂ ਦੱਸੋ? ਮੈਨੂੰ ਉਧਰੋਂ ਵੀ ਗੱਲਾਂ ਹੋਣੀਆਂ ਤੇ ਇਧਰੋਂ ਵੀ ਹੋਣੀਆਂ ਵਾ।
ਜਾ ਜਾ ਕੇ ਤਾਂ ਆਪਣਾ ਕੰਮ ਕਰ, ਤੈਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂਗਾ, ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਵਾ। ਆਈ ਵੱਡੀ ਤਰਫਦਾਰੀ ਕਰਨ ਵਾਲੀ।